ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਅੱਜ ਦੀ ਕਲਾਸ ਦੇ ਵਿੱਚ ਵੀ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜੀ ਭਾਸ਼ਾ ਵੰਨਗੀਆਂ ਤੇ ਉਪਭਾਸ਼ਾ ਸੰਬੰਧੀ ਪ੍ਰਸ਼ਨ ਉੱਤਰ। ਇਸ ਵੀਡੀਓ ਦੇ ਦੋ ਭਾਗ ਨੇ। ਇਸ ਤੋਂ ਪਹਿਲਾਂ ਜਿਹੜਾ ਇੱਕ ਭਾਗ ਬਣਿਆ ਹੋਇਆ, ਉਹਦੇ ਵਿੱਚ ਆਪਾਂ ਇਹਦੇ ਜਿਹੜੇ ਹੈਗੇ ਆ ਉਹ ਬਾਰਾਂ ਨੰਬਰ ਕੁਐਸਚਨ ਤੱਕ ਇਹਦੇ ਕੁਐਸਚਨ ਡਿਸਕਸ ਹੋ ਚੁੱਕੇ ਸੀਗੇ, ਤੇ ਨੈਕਸਟ ਆਪਾਂ ਡਿਸਕਸ ਕਰਦੇ ਹੈਗੇ ਆ ਇਹਦੇ ਅਗਲੇ ਕੁਐਸਚਨ। ਤਾਂ ਹਾਂਜੀ, ਆਪਾਂ ਟਵੈਲਥ ਕੁਐਸਚਨ ਤੋਂ ਹੀ ਸਟਾਰਟ ਕਰਨ ਜਾ ਰਹੇ ਹਾਂ। ਕਿਸ ਉਪਭਾਸ਼ਾ ਦੇ ਵਿੱਚ ਉਚਾਰਨ ਦੌਰਾਨ ਸੰਘੋੜ ਧੁਨੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ? ਮਤਲਬ ਕਿਹੜੀ ਉਪਭਾਸ਼ਾ ਹੈਗੀ ਹੈ ਜਿਹਦੇ ਵਿੱਚ ਧੁਨੀਆਂ ਨੂੰ ਸੰਘੋੜ ਕੇ, ਮਤਲਬ ਕੁਛ ਅਲੋਪ ਕਰਕੇ ਬੋਲਿਆ ਜਾਂਦਾ ਹੈਗਾ, ਧੁਨੀ ਸੰਘੋੜ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ? ਤਾਂ ਕਿਹੜੀ ਉਪਭਾਸ਼ਾ ਹੈ ਜੀ? ਏ ਆਪਸ਼ਨ ਤੁਹਾਡੇ ਕੋਲੇ ਹੈ ਡੋਗਰੀ, ਬੀ ਤੁਹਾਡੇ ਕੋਲੇ ਦੁਆਬੀ, ਸੀ ਤੁਹਾਡੇ ਕੋਲੇ ਮਲਵਈ ਤੇ ਡੀ ਤੁਹਾਡੇ ਕੋਲੇ ਪੁਆਧੀ। ਤਾਂ ਇਹਦੇ ਵਿੱਚੋਂ ਆਪਾਂ ਕਰੈਕਟ ਆਨਸਰ ਜਿਹੜਾ ਹੈ ਟਿਕ ਕਰਨਾ। ਤਾਂ ਇਹ ਵਿਸ਼ੇਸ਼ਤਾ ਰਹੇਗੀ ਜੀ ਤੁਹਾਡੇ ਕੋਲੇ ਜਿਹੜੀ ਹੈ ਮਲਵਈ ਉਪਭਾਸ਼ਾ ਦੀ ਇਹ ਵਿਸ਼ੇਸ਼ਤਾ ਹੈ। ਉਪਭਾਸ਼ਾ ਦੇ ਵਿੱਚ ਕੀ ਹੈ? ਧੁਨੀਆਂ ਦੀ ਸੰਘੋੜ ਕੇ ਵਰਤੋਂ ਕੀਤੀ ਜਾਂਦੀ ਹੈ। ਕੁਛ ਧੁਨੀਆਂ ਦਾ ਉਚਾਰਨ ਹੈ ਜਿਹੜਾ ਉਹ ਉਹਨਾਂ ਦੀ ਸਿਰਫ ਆਵਾਜ਼ ਹੀ ਬੋਲੀ ਜਾਂਦੀ ਹੈਗੀ ਹੈ, ਪ੍ਰੋਪਰ ਉਹਨੂੰ ਨਹੀਂ ਉਚਾਰਿਆ ਜਾਂਦਾ। ਫੋਰ ਐਗਜ਼ਾਮਪਲ ਜੇਕਰ ਆਪਾਂ ਗੱਲ ਕਰੀਏ ਤਾਂ ਇਹਦਾ ਆਨਸਰ ਆ ਗਿਆ ਸੀ, ਮਲਵਈ ਉਪਭਾਸ਼ਾ। ਜਿਵੇਂ ਕਿ ਤੁਹਾਡੇ ਕੋਲੇ ਸ਼ਬਦ ਹੈਗਾ ਇਲਾਜ, ਤਾਂ ਇਹਨੂੰ ਉਹਨਾਂ ਨੇ ਕੀ ਬੋਲਤਾ? ਲਾਜ, ਯਾਨੀ ਕਿ ਈੜੀ ਨੂੰ ਜਿਹੜੀ ਆਹ ਵਾਲੀ ਧੁਨੀ ਸੀ ਇਹ ਛੱਡਤੀ, ਇਲਾਜ ਨੂੰ ਲਾਜ। ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਅਖੰਡ ਪਾਠ, ਤਾਂ ਮਲਵਈ ਜਿਹੜੀ ਹੈਗੀ ਉਪਭਾਸ਼ਾ, ਉਹਦੇ ਵਿੱਚ ਅਖੰਡ ਪਾਠ ਨੂੰ ਖੰਡ ਪਾਠ ਬੋਲਿਆ ਜਾਂਦਾ ਹੈਗਾ। ਤਾਂ ਇਹ ਵਿਸ਼ੇਸ਼ਤਾ ਰਹਿੰਦੀ ਹੈਗੀ ਹੈ ਮਲਵਈ ਉਪਭਾਸ਼ਾ ਦੀ। ਨੈਕਸਟ ਆਪਾਂ ਕਰਦੇ ਹਾਂ ਜੀ ਅਗਲਾ ਕੁਐਸਚਨ ਡਿਸਕਸ, ਤੇਰਾਂ ਨੰਬਰ। ਇਹ ਹੈ ਜੀ, ਕਿਸ ਉਪਭਾਸ਼ਾ ਵਿੱਚ ਉਚਾਰਨ ਦੌਰਾਨ ਦਾ, ਦੇ, ਦੀ ਸੰਬੰਧਕ ਦੀ ਥਾਂ ਤੇ ਕਾ, ਕੇ, ਕੀ ਸੰਬੰਧਕ ਜਿਹੜੇ ਹੈਗੇ ਆ, ਸੰਬੰਧਕ ਤਾਂ ਨਹੀਂ, ਮਤਲਬ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈਗੀ ਹੈ। ਤੇ ਇਹ ਆਪਾਂ ਦੱਸਣਾ ਹੈਗਾ ਕਿ ਕਿਸ ਉਪਭਾਸ਼ਾ ਦੀ ਇਹ ਵਿਸ਼ੇਸ਼ਤਾ ਰਹਿੰਦੀ ਹੈਗੀ ਹੈ। ਡੋਗਰੀ, ਦੁਆਬੀ, ਮਲਵਈ, ਪੁਆਧੀ। ਤਾਂ ਆਪਾਂ ਇਹ ਚੋਂ ਕਰੈਕਟ ਆਨਸਰ ਜਿਹੜਾ ਹੈ ਟਿਕ ਕਰਨਾ ਕਿ ਕਿਸ ਉਪਭਾਸ਼ਾ ਦੀ ਇਹ ਵਿਸ਼ੇਸ਼ਤਾ ਰਹਿੰਦੀ ਹੈਗੀ ਹੈ ਕਿ ਦਾ ਦੇ ਸੰਬੰਧਕ ਦੀ ਜਗ੍ਹਾ ਤੇ ਉਹ ਕਾ, ਕੇ ਜਿਹੜੇ ਸੰਬੰਧਕ ਹੈਗੇ ਆ ਉਹ ਵਰਤਦੇ ਆ। ਤਾਂ ਇਹ ਵੀ ਜਿਹੜੀ ਵਿਸ਼ੇਸ਼ਤਾ ਹੈ ਇਹ ਤੁਹਾਡੇ ਕੋਲ ਰਹਿੰਦੀ ਹੈ ਜੀ ਮਲਵਈ ਉਪਭਾਸ਼ਾ ਦੀ, ਯਾਨੀ ਕਿ ਇਸ ਕੁਐਸਚਨ ਦਾ ਕਰੈਕਟ ਆਨਸਰ ਆਪਣੇ ਕੋਲ ਆਏਗਾ ਸੀ, ਮਲਵਈ। ਠੀਕ ਹੈ ਜੀ। ਕਿਵੇਂ? ਫੋਰ ਐਗਜ਼ਾਮਪਲ ਜਿਵੇਂ ਰਾਮ ਦਾ ਘਰ, ਸਹੀ ਸ਼ਬਦ ਤਾਂ ਹੀ ਬਣਦਾ ਰਾਮ ਦਾ ਘਰ, ਤਾਂ ਇੱਥੇ ਕਿਹੜਾ ਸੰਬੰਧਕ ਯੂਜ਼ ਹੋ ਰਿਹਾ ਹੈ? ਦਾ ਸੰਬੰਧਕ। ਪਰੰਤੂ ਇੱਥੇ ਸੰਬੰਧਕ ਯੂਜ਼ ਕਿਹੜਾ ਕੀਤਾ ਜਾਂਦਾ? ਰਾਮ ਕਾ ਘਰ। ਤਾਂ ਕਿਹੜਾ ਸੰਬੰਧਕ ਵਰਤ ਲਿਆ ਜਾਂਦਾ? ਕਾ। ਤਾਂ ਜਿੱਥੇ ਵੀ ਤੁਹਾਡੇ ਕੋਲੇ ਦਾ, ਦੇ, ਦੀ ਸੰਬੰਧਕ ਦੀ ਜਗ੍ਹਾ ਤੇ ਕਾ, ਕੇ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਉਹ ਕਿਹੜੀ ਉਪਭਾਸ਼ਾ ਦੀ ਵਿਸ਼ੇਸ਼ਤਾ ਰਹੇਗੀ? ਉਹ ਉਪ ਭਾਸ਼ਾ ਦੀ ਵਿਸ਼ੇਸ਼ਤਾ ਰਹੇਗੀ ਮਲਵਈ ਦੀ।
ਨੈਕਸਟ ਹੈ ਜੀ ਅੱਗੇ ਆਪਣੇ ਕੋਲੇ ਚੌਦਾਂ ਨੰਬਰ ਕੁਐਸਚਨ। ਤਾਂ ਚੌਦਾਂ ਨੰਬਰ ਕੁਐਸਚਨ ਨੂੰ ਡਿਸਕਸ ਕਰਦੇ ਹਾਂ ਜੀ ਆਪਾਂ। ਕਿਸ ਉਪਭਾਸ਼ਾ ਦੇ ਵਿੱਚ ਸ, ਸ਼ ਤੇ ਛੱਛਾ ਧੁਨੀਆਂ ਦਾ ਜਿਹੜਾ ਹੈ ਅੰਤਰ ਵਟਾਂਦਰਾ ਕੀਤਾ ਜਾਂਦਾ ਹੈ? ਮਤਲਬ ਜਿੱਥੇ ਸੱਸਾ ਬੋਲਣਾ ਉੱਥੇ ਸੱਸੇ ਪੈਰ ਬਿੰਦੀ ਜਿਹੜਾ ਹੈ ਬੋਲਿਆ ਜਾਂਦਾ ਹੈ, ਜਿੱਥੇ ਸੱਸੇ ਪੈਰ ਬਿੰਦੀ ਬੋਲਣਾ ਉੱਥੇ ਛੱਛਾ ਬੋਲਿਆ ਜਾਂਦਾ ਹੈਗਾ। ਤਾਂ ਇਹ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ? ਤਾਂ ਆਪਣੇ ਕੋਲੇ ਆਪਸ਼ਨਸ ਹੈ ਜੀ ਮੁਲਤਾਨੀ, ਡੋਗਰੀ, ਦੁਆਬੀ, ਮਲਵਈ। ਤਾਂ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ? ਇਹਦਾ ਕਰੈਕਟ ਆਨਸਰ ਆਪਣੇ ਕੋਲ ਆਏਗਾ ਜੀ ਡੀ, ਯਾਨੀ ਕਿ ਜਿਹੜੀ ਇਹ ਵਿਸ਼ੇਸ਼ਤਾ ਹੈ ਇਹ ਤੁਹਾਡੇ ਕੋਲ ਰਹਿੰਦੀ ਹੈਗੀ ਹੈ ਮਲਵਈ ਉਪਭਾਸ਼ਾ ਦੀ। ਤਾਂ ਮਲਵਈ ਉਪਭਾਸ਼ਾ ਦੀ ਵਿਸ਼ੇਸ਼ਤਾ ਹੈਗੀ ਹੈ, ਮਲਵਈ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ ਇਹ ਵਾਲੀ। ਕਿਸ ਤਰੀਕੇ? ਫੋਰ ਐਗਜ਼ਾਮਪਲ ਜਿਵੇਂ ਸ਼ਬਦ ਹੈਗਾ ਛਾਤੀ, ਹੈ ਨਾ, ਛਾਤੀ ਸ਼ਬਦ ਹੈ, ਤਾਂ ਇਸ ਦੀ ਜਗ੍ਹਾ ਤੇ ਮਲਵਈ ਉਪਭਾਸ਼ਾ ਲਈ ਯੂਜ਼ ਕਰਦੇ ਆ ਸਾਤੀ, ਮਤਲਬ ਸੱਸਾ ਜਿਹੜਾ ਹੈ ਉਹ ਉਚਾਰਿਆ ਜਾਂਦਾ ਹੈ, ਉਚਾਰਨਾ ਇੱਥੇ ਛੱਛਾ ਸੀ। ਇਸੇ ਤਰੀਕੇ ਦੇ ਨਾਲ ਜੇ ਤੁਹਾਡੇ ਕੋਲੇ ਜਿਵੇਂ ਆਪਾਂ ਕਹੀਏ ਸ਼ਾਂਤੀ, ਤਾਂ ਸ ਪੈਰ ਬਿੰਦੀ ਉਚਾਰਨਾ ਸ਼ਾਂਤੀ, ਤਾਂ ਇੱਥੇ ਉਚਾਰਿਆ ਕੀ ਜਾਂਦਾ ਹੈਗਾ? ਸਤ ਉਚਾਰਿਆ ਜਾਂਦਾ ਹੈਗਾ ਸ਼ਾਂਤੀ, ਸੱਸਾ ਉਚਾਰਿਆ ਜਾਂਦਾ ਹੈਗਾ। ਯਾਨੀ ਕਿ ਤਿੰਨੇ ਧੁਨੀਆਂ ਦਾ ਆਪਸ ਦੇ ਵਿੱਚ ਮਿਕਸਚਰ ਕਰਦੇ ਆ, ਅੰਤਰ ਵਟਾਂਦਰਾ ਕੀਤਾ ਜਾਂਦਾ ਕਿਸ ਉਪਭਾਸ਼ਾ ਦੇ ਵਿੱਚ? ਇਹ ਹੈ ਜੀ ਆਨਸਰ ਤੁਹਾਡੇ ਕੋਲੇ ਡੀ, ਯਾਨੀ ਕਿ ਮਲਵਈ ਉਪਭਾਸ਼ਾ ਦੇ ਵਿੱਚ। ਅਗਲਾ ਪੰਦਰਵਾਂ ਕੁਐਸਚਨ ਡਿਸਕਸ ਕਰਦੇ ਹਾਂ ਜੀ ਆਪਾਂ। ਨੈਕਸਟ ਹੈਗਾ ਜੀ ਕੁਐਸਚਨ ਤੁਹਾਡੇ ਕੋਲੇ ਕਿ ਜਿਹੜੀ ਪੁਆਧੀ ਉਪਭਾਸ਼ਾ ਹੈਗੀ ਹੈ, ਪੁਆਧੀ ਉਪਭਾਸ਼ਾ ਦਾ ਖੇਤਰ ਕਿਹੜਾ ਰਹਿੰਦਾ ਹੈ? ਤਾਂ ਪੁਆਧੀ ਉਪਭਾਸ਼ਾ ਦਾ ਖੇਤਰ ਗੁਰਦਾਸਪੁਰ, ਰੂਪਨਗਰ, ਪਟਿਆਲੇ ਜ਼ਿਲ੍ਹੇ ਦਾ ਪੱਛਮੀ ਭਾਗ ਜਾਂ ਫਿਰ ਸੰਗਰੂਰ। ਤਾਂ ਚਾਰ ਆਪਸ਼ਨਸ ਦੇ ਵਿੱਚੋਂ ਤੁਸੀਂ ਉਹਦਾ ਕਰੈਕਟ ਆਨਸਰ ਦੱਸਣਾ ਹੈਗਾ ਕਿ ਜਿਹੜੀ ਪੁਆਧੀ ਹੈਗੀ ਹੈ ਇਹਦਾ ਉਪਭਾਸ਼ਾ ਦਾ ਖੇਤਰ ਕਿਹੜਾ ਰਹਿੰਦਾ ਹੈ। ਜਿਹੜੇ ਸਟੂਡੈਂਟਸ ਸੀ ਆਪਸ਼ਨ ਦੱਸ ਰਹੇ ਆ ਗਲਤ ਹੋ ਗਏ ਜੀ। ਪਟਿਆਲੇ ਜ਼ਿਲ੍ਹੇ ਦਾ ਪੱਛਮੀ ਭਾਗ ਜਿਹੜਾ ਹੈ ਇਹ ਪੁਆਧ ਦੇ ਵਿੱਚ ਨਹੀਂ ਆਉਂਦਾ। ਪਟਿਆਲੇ ਜ਼ਿਲ੍ਹੇ ਦਾ ਜਿਹੜਾ ਪੂਰਬੀ ਭਾਗ ਹੈਗਾ ਇਹ ਤੁਹਾਡੇ ਕੋਲ ਆਉਂਦਾ ਜੀ, ਜਿਹੜਾ ਆਪਣਾ ਹੈਗਾ ਇਹ ਪੁਆਧੀ ਉਪਭਾਸ਼ਾ ਦੇ ਵਿੱਚ। ਪਟਿਆਲੇ ਜ਼ਿਲ੍ਹੇ ਦਾ ਪੱਛਮੀ ਭਾਗ ਕਿਹੜੇ ਭਾਗ ਦੇ ਵਿੱਚ ਆਉਂਦਾ ਇਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਕਿਹੜੀ ਉਪਭਾਸ਼ਾ ਦੇ ਵਿੱਚ ਆਉਂਦਾ ਹੈਗਾ। ਤਾਂ ਇਹਦਾ ਸਹੀ ਆਨਸਰ ਰਹੇਗਾ ਜੀ ਬੀ ਤੁਹਾਡੇ ਕੋਲੇ ਗੁਰਦਾਸਪੁਰ, ਯਾਨੀ ਕਿ ਜਿਹੜੀ ਪੁਆਧੀ ਉਪਭਾਸ਼ਾ, ਸੌਰੀ ਬੀ ਆਪਸ਼ਨ ਰੂਪਨਗਰ, ਯਾਨੀ ਕਿ ਜਿਹੜੀ ਪੁਆਧੀ ਉਪਭਾਸ਼ਾ ਹੈਗੀ ਹੈ ਇਹ ਰੂਪਨਗਰ ਦੇ ਵਿੱਚ ਬੋਲੀ ਜਾਂਦੀ ਹੈਗੀ ਹੈ। ਜੇਕਰ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ, ਐਕਸਟਰਾ ਨੌਲੇਜ ਦੇ ਲਈ, ਜਿਹੜਾ ਗੁਰਦਾਸਪੁਰ ਹੈਗਾ ਇਹ ਤੁਹਾਡੇ ਕੋਲੇ ਮਾਝੀ ਉਪਭਾਸ਼ਾ ਦਾ ਜਿਹੜਾ ਹੈ ਸਥਾਨ ਬਣਦਾ ਹੈਗਾ। ਸੰਗਰੂਰ ਜਿਹੜਾ ਹੈ ਤੁਹਾਡੇ ਕੋਲੇ ਇਹ ਰਹਿ ਜਾਂਦਾ ਹੈਗਾ ਮਲਵਈ ਉਪਭਾਸ਼ਾ ਦੇ ਵਿੱਚ, ਤੇ ਜਿਹੜਾ ਬਠਿੰਡਾ ਜਿਹੜਾ ਪਟਿਆਲੇ ਦਾ ਪੱਛਮੀ ਭਾਗ ਹੈ ਇਹ ਤੁਹਾਡੇ ਤੇ ਹੈ, ਤੁਸੀਂ ਦੱਸਣਾ ਹੈਗਾ। ਤੇ ਆਪਣੇ ਪੰਦਰਾਂ ਨੰਬਰ ਕੁਐਸਚਨ ਦਾ ਕਰੈਕਟ ਆਨਸਰ ਹੈਗਾ ਜੀ ਬੀ, ਯਾਨੀ ਕਿ ਰੂਪਨਗਰ। ਤਾਂ ਆਪਾਂ ਕਰਦੇ ਹਾਂ ਜੀ ਹੁਣ ਨੈਕਸਟ ਕੁਐਸਚਨ। ਤਾਂ ਨੈਕਸਟ ਕੁਐਸਚਨ ਆਪਣੇ ਕੋਲੇ ਹੈ ਜੀ, ਡਿੱਠਾ ਸ਼ਬਦ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਹੁਣ ਆਪਾਂ ਸ਼ਬਦਾਂ ਦੀ ਗੱਲ ਕਰਾਂਗੇ ਕਿ ਕਿਹੜਾ ਸ਼ਬਦ ਕਿਸ ਉਪਭਾਸ਼ਾ ਦੇ ਵਿੱਚ ਵਰਤਿਆ ਜਾਂਦਾ ਹੈਗਾ। ਤਾਂ ਹੁਣ ਆਪਾਂ ਦੱਸਣਾ ਹੈਗਾ ਜੀ ਡਿੱਠਾ। ਤਾਂ ਡਿੱਠਾ ਸ਼ਬਦ ਕਿਸ ਉਪਭਾਸ਼ਾ ਦੇ ਵਿੱਚ ਵਰਤਿਆ ਜਾਂਦਾ ਹੈ? ਏ ਆਪਸ਼ਨ ਮੁਲਤਾਨੀ ਦੇ ਵਿੱਚ, ਬੀ ਆਪਸ਼ਨ ਡੋਗਰੀ ਉਪਭਾਸ਼ਾ ਦੇ ਵਿੱਚ, ਸੀ ਆਪਸ਼ਨ ਦੁਆਬੀ ਉਪਭਾਸ਼ਾ ਦੇ ਵਿੱਚ ਤੇ ਡੀ ਜਿਹੜੀ ਆਪਸ਼ਨ ਹੈਗੀ ਹੈ ਤੁਹਾਡੇ ਕੋਲੇ ਮਾਝੀ ਉਪਭਾਸ਼ਾ ਦੇ ਵਿੱਚ। ਤਾਂ ਆਪਾਂ ਦੱਸਣਾ ਹੈਗਾ ਜੀ ਜਿਹੜਾ ਡੀ ਹੈਗਾ ਤੁਹਾਡੇ ਕੋਲੇ ਇਹ ਕਿਸ ਉਪਭਾਸ਼ਾ ਦਾ ਸ਼ਬਦ ਹੈਗਾ ਗਾ ਡਿੱਠਾ। ਤਾਂ ਦੱਸੋ ਜੀ ਫਿਰ ਡਿੱਠਾ ਕਿਸ ਉਪਭਾਸ਼ਾ ਦਾ ਸ਼ਬਦ ਹੈ? ਤਾਂ ਇਹ ਸ਼ਬਦ ਰਹਿੰਦਾ ਜੀ ਤੁਹਾਡੇ ਕੋਲੇ, ਇਹਦਾ ਕਰੈਕਟ ਆਨਸਰ ਤੁਹਾਡੇ ਕੋਲ ਆਏਗਾ ਡੀ, ਯਾਨੀ ਕਿ ਇਹ ਮਾਝੀ ਭਾਸ਼ਾ ਦਾ ਜਿਹੜਾ ਹੈਗਾ ਇਹ ਸ਼ਬਦ ਹੈਗਾ। ਉਹ ਵਰਤਦੇ ਹੈਗੇ ਹੈ ਕਿ ਮੈਂ ਅੱਖੀਂ ਡਿੱਠਾ, ਅੱਖੀਂ ਦੇਖਿਆ, ਮਤਲਬ ਉਹਦੀ ਜਗ੍ਹਾ ਤੇ ਕੀ ਵਰਤਿਆ ਜਾਂਦਾ? ਅੱਖੀਂ ਡਿੱਠਾ। ਤਾਂ ਇਹ ਸ਼ਬਦ ਮਾਝੀ ਉਪਭਾਸ਼ਾ ਦਾ ਹੈ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ ਸਤਾਰਾਂ ਨੰਬਰ ਕੁਐਸਚਨ। ਤਾਂ ਸਤਾਰਾਂ ਨੰਬਰ ਕੁਐਸਚਨ ਆਪਣੇ ਕੋਲੇ ਹੈ ਜੀ, ਸ਼ਈ ਦੇਣੇ ਸ਼ਬਦ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਹੁਣ ਆਪਾਂ ਕਹਿਣਾ ਵੀ ਜਲਦੀ ਆ ਜਾਓ ਟਕਸਾਲੀ ਭਾਸ਼ਾ ਦੇ ਵਿੱਚ ਹਨਾ, ਤਾਂ ਉਹ ਉੱਥੇ ਵਰਤਿਆ ਜਾਂਦਾ ਸ਼ਈ ਦੇਣੇ, ਸ਼ਈ ਦੇਣੇ ਆ ਜਾਓ। ਤਾਂ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਮੁਲਤਾਨੀ ਦੀ, ਡੋਗਰੀ ਦੀ, ਦੁਆਬੀ ਦੀ, ਮਲਵਈ ਦੀ। ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਤਾਂ ਇਹ ਤੁਹਾਡੇ ਕੋਲੇ ਸ਼ਬਦਾਵਲੀ ਰਹੇਗੀ ਜੀ ਤੁਹਾਡੇ ਕੋਲੇ ਇਹ ਮਲਵਈ ਉਪਭਾਸ਼ਾ ਦੀ। ਇਹ ਮਲਵਈ ਉਪਭਾਸ਼ਾ ਦਾ ਸ਼ਬਦ ਹੈ ਸ਼ਈ ਦੇਣੇ, ਜਿਹਦਾ ਮਤਲਬ ਭਾਵ ਹੈਗਾ ਕਿ ਜਲਦੀ ਨਾਲ। ਤੇ ਇਹਦਾ ਕਰੈਕਟ ਆਨਸਰ ਤੁਹਾਡੇ ਕੋਲ ਆ ਜਾਏਗਾ ਜੀ ਡੀ ਆਪਸ਼ਨ ਜਿਹੜਾ ਹੈ ਮਲਵਈ ਉਪਭਾਸ਼ਾ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ ਅਠਾਰਾਂ ਨੰਬਰ ਕੁਐਸਚਨ। ਅਠਾਰਾਂ ਨੰਬਰ ਕੁਐਸਚਨ ਹੈ, ਕਿਸ ਉਪਭਾਸ਼ਾ ਵਿੱਚ ਮੁੱਖ ਕਿਰਿਆ ਨਾਲ ਈ ਲਗਾਇਆ ਜਾਂਦਾ ਹੈ? ਸੌਰੀ, ਆਨਸਰ ਵਿਜ਼ੀਬਲ ਹੋ ਗਿਆ। ਤਾਂ ਕਿਸ ਉਪਭਾਸ਼ਾ ਦੇ ਵਿੱਚ ਮੁੱਖ ਕਿਰਿਆ ਦੇ ਨਾਲ ਈ ਲਗਾਇਆ ਜਾਂਦਾ ਹੈ? ਤਾਂ ਕਿਹੜੀ ਉਪਭਾਸ਼ਾ ਰਹਿੰਦੀ ਹੈ ਜਿੱਥੇ ਤੁਸੀਂ ਦੱਸਣੀ ਸਿਰਫ ਮੁੱਖ ਕਿਰਿਆ ਹੀ ਸੀ, ਲਾਉਣੀ ਮੁੱਖ ਕਿਰਿਆ ਹੀ ਸੀਗੀ, ਪਰੰਤੂ ਮੁੱਖ ਕਿਰਿਆ ਦੇ ਨਾਲ ਕੀ ਲਾਇਆ ਜਾਂਦਾ ਉੱਥੇ? ਈ ਜਿਹੜਾ ਹੈਗਾ ਉਹ ਸ਼ਬਦ ਲਾਇਆ ਜਾਂਦਾ ਹੈਗਾ। ਜਿਵੇਂ ਮਤਲਬ ਮੈਂ ਕਹਾਂ ਵੀ ਮੈਂ ਗਾ ਲਿਆ, ਗਾ ਗਾ ਲਿਆ ਹੈ, ਉਹਦੀ ਜਗ੍ਹਾ ਤੇ ਕਹਿ ਦੇਣ ਵੀ ਇਹ ਗਾਈ ਛੋੜਿਆ ਈ। ਤਾਂ ਇਸ ਤਰ੍ਹਾਂ ਕਦੇ ਜਿਹੜਾ ਸ਼ਬਦ ਹੈ ਜਿਹੜੀ ਮੁੱਖ ਕਿਰਿਆ ਦੇ ਨਾਲ ਈ ਜਿਹੜਾ ਹੈ ਉਹ ਕਿਸ ਉਪਭਾਸ਼ਾ ਦੇ ਵਿੱਚ ਲਾਇਆ ਜਾਂਦਾ ਹੈ? ਤਾਂ ਤੁਹਾਡੇ ਕੋਲੇ ਆਪਸ਼ਨ ਹੈ ਜੀ ਮੁਲਤਾਨੀ, ਡੋਗਰੀ, ਦੁਆਬੀ, ਮਲਵਈ। ਤਾਂ ਇਹਦਾ ਦੱਸਣਾ ਜੀ ਤੁਸੀਂ ਕਰੈਕਟ ਆਨਸਰ ਕਿਹੜੀ ਉਪਭਾਸ਼ਾ ਰਹੇਗੀ। ਤਾਂ ਇਹਦਾ ਕਰੈਕਟ ਆਨਸਰ ਤੁਹਾਡੇ ਕੋਲ ਆਏਗਾ ਜੀ ਡੋਗਰੀ, ਯਾਨੀ ਕਿ ਜਿਹੜੀ ਬੀ ਆਪਸ਼ਨ ਹੈਗੀ ਹੈ ਇਹ ਤੁਹਾਡੇ ਕੋਲ ਇਹਦੀ ਕਰੈਕਟ ਆਪਸ਼ਨ ਰਹੇਗੀ ਬੀ, ਜਿਹੜਾ ਤੁਹਾਡੇ ਕੋਲ ਹੈ ਡੋਗਰੀ ਉਪਭਾਸ਼ਾ। ਜਿਵੇਂ ਕਿ ਫੋਰ ਐਗਜ਼ਾਮਪਲ ਮੈਂ ਇੱਥੇ ਲਿਖਿਆ ਵੀ ਹੈ, ਜਿਵੇਂ ਕਿ ਕਹੀਏ ਵੀ ਗਾ ਲਿਆ ਹੈ, ਉਹਦੀ ਜਗ੍ਹਾ ਤੇ ਸ਼ਬਦ ਵਰਤ ਲਏ ਗਾਈ ਛੋੜਿਆ ਹੈ ਨਾ, ਜਿਵੇਂ ਪੜ੍ਹ ਲਿਆ ਹੈ, ਪੜ੍ਹ ਛੋੜਿਆ ਹੈ। ਤੇ ਇਸ ਤਰੀਕੇ ਦਾ ਜਿਹੜਾ ਪੜ੍ਹ ਛੋੜਿਆ ਹੈ ਨਹੀਂ ਲਾਉਂਦੇ, ਈ ਲਾਉਂਦੇ ਆ, ਸੌਰੀ, ਪੜ੍ਹ ਛੋੜਿਆ ਕਹਿਣਗੇ ਇਹ, ਠੀਕ ਹੈ ਜੀ। ਤੇ ਇਹ ਹੈਗੀ ਹੈਗੀ ਡੋਗਰੀ ਉਪਭਾਸ਼ਾ ਦੀ ਵਿਸ਼ੇਸ਼ਤਾ।
ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ ਉੱਨੀ ਨੰਬਰ ਕੁਐਸਚਨ, ਗੈਲ ਗੈਲ ਸ਼ਬਦ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਗੈਲ ਗੈਲ, ਠੀਕ ਹੈ। ਗੈਲ ਗੈਲ ਦਾ ਵੈਸੇ ਜੇਕਰ ਆਪਾਂ ਟਕਸਾਲੀ ਦੇ ਵਿੱਚ ਇਹਦਾ ਆਨਸਰ ਦੇਖੀਏ ਕਿ ਕੀ ਹੁੰਦਾ ਗੈਲ ਗੈਲ, ਉਹਦਾ ਅਰਥ ਹੁੰਦੇ ਨਾਲ ਨਾਲ। ਤੇ ਤੁਸੀਂ ਦੱਸਣਾ ਜੀ ਕਿਸ ਇਲਾਕੇ ਦੀ ਕਿਸ ਉਪਭਾਸ਼ਾ ਦੇ ਵਿੱਚ ਜਿਹੜੀ ਹੈਗੀ ਹੈ ਇਹ ਚੀਜ਼ ਵਰਤੀ ਜਾਂਦੀ ਹੈ, ਪੁਆਧੀ ਦੇ ਵਿੱਚ, ਮੁਲਤਾਨੀ ਦੇ ਵਿੱਚ, ਡੋਗਰੀ ਦੇ ਵਿੱਚ ਜਾਂ ਫਿਰ ਦੁਆਬੀ ਦੇ ਵਿੱਚ। ਤਾਂ ਚਾਰਾਂ ਚੋਂ ਕਿਹੜੀ ਆਪਸ਼ਨ ਜਿਹੜੀ ਹੈ ਤੁਹਾਡੀ ਕਰੈਕਟ ਰਹੇਗੀ? ਗੈਲ ਗੈਲ ਸ਼ਬਦ। ਤਾਂ ਗੈਲ ਗੈਲ ਸ਼ਬਦ ਵਰਤਿਆ ਜਾਂਦਾ ਹੈਗਾ ਜੀ ਤੁਹਾਡੇ ਕੋਲੇ ਪੁਆਧੀ ਉਪਭਾਸ਼ਾ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਪੁਆਧੀ ਉਪਭਾਸ਼ਾ ਦੀ ਵਿਸ਼ੇਸ਼ਤਾ ਰਹੇਗੀ ਗੈਲ ਗੈਲ ਸ਼ਬਦ ਵਾਲੀ। ਤਾਂ ਇਹਦਾ ਕਰੈਕਟ ਆਨਸਰ ਆਪਣੇ ਕੋਲ ਆਏਗਾ ਏ, ਕਿ ਗੈਲ ਗੈਲ ਸ਼ਬਦ ਪੁਆਧੀ ਦੇ ਵਿੱਚ ਵਰਤਿਆ ਜਾਂਦਾ ਹੈਗਾ। ਫੋਰ ਐਗਜ਼ਾਮਪਲ ਜਿਵੇਂ ਇੱਥੇ ਵਰਤਦੇ ਹੈ, ਜਿਵੇਂ ਗੈਲ ਗੈਲ ਦੀ ਐਗਜ਼ਾਮਪਲ ਹੈਗੀ ਹੈ, ਜਿਵੇਂ ਕਹਿੰਦੇ ਆ ਗੈਲ ਗੈਲ ਜਾਣਾ ਤੀ, ਕਹਿਣਾ ਤਾਂ ਇਹ ਹੁੰਦਾ ਆਪਾਂ ਟਕਸਾਲੀ ਉਪਭਾਸ਼ਾ ਦੇ ਵਿੱਚ ਨਾਲ ਨਾਲ, ਪਰੰਤੂ ਇੱਥੇ ਕੀ ਵਰਤਿਆ ਜਾਂਦਾ ਹੈ? ਗੈਲ ਗੈਲ। ਤਾਂ ਇਹ ਹੈਗਾ ਜੀ ਪੁਆਧੀ ਉਪਭਾਸ਼ਾ ਦਾ ਜਿਹੜਾ ਸ਼ਬਦਾਵਲੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਅਗਲੇ ਆਪਣੇ ਕੁਐਸਚਨ ਦੀ, ਯਾਨੀ ਕਿ ਅਗਲਾ ਕੁਐਸਚਨ ਹੈਗਾ ਜੀ ਵੀਹ ਨੰਬਰ ਕੁਐਸਚਨ ਵੀਹ। ਤਾਂ ਇਹ ਕੁਐਸਚਨ ਕੀ ਹੈਗਾ ਤੁਹਾਡੇ ਕੋਲੇ? ਤੇ ਤੈਂਕੂ ਮੈਂਕੂ ਜਿਹੜੇ ਸ਼ਬਦ ਹੈਗੇ ਆ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ? ਤੈਂਕੂ ਮੈਂਕੂ। ਤਾਂ ਤੈਂਕੂ ਮੈਂਕੂ ਪੁਆਧੀ ਦੇ, ਮੁਲਤਾਨੀ ਦੇ, ਡੋਗਰੀ ਦੇ ਜਾਂ ਫਿਰ ਦੁਆਬੀ ਦੇ। ਤਾਂ ਕਿਸ ਉਪਭਾਸ਼ਾ ਦੇ ਇਹ ਸ਼ਬਦ ਰਹਿੰਦੇ ਆ ਜੀ ਤੈਂਕੂ ਮੈਂਕੂ? ਤਾਂ ਤੈਂਕੂ ਮੈਂਕੂ ਤੁਹਾਡੇ ਕੋਲੇ ਜਿਹੜੇ ਸ਼ਬਦ ਹੈਗੇ ਆ ਇਹ ਹੈ ਜੀ ਤੁਹਾਡੇ ਕੋਲੇ, ਸਟੂਡੈਂਟਸ ਦੱਸ ਰਹੇ ਆ ਪੁਆਧੀ, ਨਹੀਂ ਜੀ ਗਲਤ ਹੋ ਗਏ ਤੁਸੀਂ, ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਮੁਲਤਾਨੀ, ਯਾਨੀ ਕਿ ਬੀ ਆਪਸ਼ਨ। ਤੈਂਕੂ ਮੈਂਕੂ ਸ਼ਬਦ, ਤੈਨੂੰ ਮੈਨੂੰ ਦੀ ਜਗ੍ਹਾ ਤੇ ਤੈਂਕੂ ਮੈਂਕੂ ਵਰਤਿਆ ਜਾਂਦਾ ਹੈਗਾ ਜਿਹੜਾ ਹੈ ਮੁਲਤਾਨੀ ਉਪਭਾਸ਼ਾ ਦੇ ਵਿੱਚ। ਤਾਂ ਇਹ ਮੁਲਤਾਨੀ ਉਪਭਾਸ਼ਾ ਦੀ ਵਿਸ਼ੇਸ਼ਤਾ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਇਕੱਈ ਨੰਬਰ ਕੁਐਸਚਨ। ਤੇ ਇਕੱਈ ਨੰਬਰ ਕੁਐਸਚਨ ਤੁਹਾਡੇ ਕੋਲੇ ਹੈਗਾ ਜੀ, ਕਿਸ ਉਪਭਾਸ਼ਾ ਵਿੱਚ ਰਾਰਾ ਧੁਨੀ ਨੂੰ ਡੱਡਾ ਉਚਾਰਿਆ ਜਾਂਦਾ ਹੈ? ਜਿੱਥੇ ਤੁਹਾਡੇ ਕੋਲੇ ਰਾਰਾ ਧੁਨੀ ਉਚਾਰਨੀ ਸੀ ਉੱਥੇ ਤੁਹਾਡੇ ਕੋਲੇ ਡੱਡਾ ਧੁਨੀ ਉਚਾਰੀ ਜਾਂਦੀ ਹੈ। ਤਾਂ ਇਹ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ? ਪੁਆਧੀ ਦੀ, ਦੁਆਬੀ ਦੀ, ਮੁਲਤਾਨੀ ਦੀ ਜਾਂ ਫਿਰ ਡੋਗਰੀ ਦੀ? ਤਾਂ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਹੈ ਇਹ ਰਾਰਾ ਨੂੰ ਡੱਡਾ ਉਚਾਰਨਾ? ਜਿਵੇਂ ਮੇਰੇ ਦੀ ਜਗ੍ਹਾ ਤੇ ਮੈਂਡਾ, ਫੋਰ ਐਗਜ਼ਾਮਪਲ ਤੁਹਾਨੂੰ ਦੱਸ ਦਿੰਦੀ ਹਾਂ, ਮੇਰਾ ਨੂੰ ਨਾ ਲਿਖ ਕੇ ਮੈਂਡਾ ਲਿਖਣਾ। ਇੱਥੋਂ ਤੁਹਾਨੂੰ ਕੁਛ ਯਾਦ ਜ਼ਰੂਰ ਆਇਆ ਹੋਊਗਾ। ਇਹ ਆਪਣੇ ਇੱਕ ਸੂਫੀ ਕਵੀ ਵੀ ਹੈ ਜਿਨ੍ਹਾਂ ਨੇ ਮਤਲਬ ਆਪਣੇ ਬਹੁਤ ਵਧੀਆ ਵਿਦਵਾਨ, ਬਹੁਤ ਵਧੀਆ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਮਤਲਬ ਸੂਫੀ ਮਤ ਦੇ ਵਿੱਚ ਰਚਨਾ ਕੀਤੀ ਹੈਗੀ ਹੈ। ਉਹਨਾਂ ਦੀ ਜ਼ਿਆਦਾਤਰ ਜਿਹੜੀ ਹੈਗੀ ਹੈ ਸ਼ਬਦ, ਉਹਨਾਂ ਦੇ ਜ਼ਿਆਦਾਤਰ ਸ਼ਲੋਕ ਉੱਥੇ ਮੈਂਡਾ ਵਰਤਿਆ ਜਾਂਦਾ ਹੈਗਾ ਸ਼ਬਦ ਮੇਰਾ ਦੀ ਜਗ੍ਹਾ ਤੇ। ਤਾਂ ਦੱਸੋ ਜੀ ਫਿਰ ਕਿਸ ਉਪਭਾਸ਼ਾ ਵਿੱਚ ਰਾਰਾ ਧੁਨੀ ਨੂੰ ਡੱਡਾ ਬੋਲਿਆ ਜਾਂਦਾ। ਤਾਂ ਤਾਂ ਆਪਣਾ ਕਰੈਕਟ ਆਨਸਰ ਹੈ ਜੀ ਇਹਦਾ ਸੀ, ਯਾਨੀ ਕਿ ਮੁਲਤਾਨੀ ਉਪਭਾਸ਼ਾ ਦੇ ਵਿੱਚ ਜਿਹੜਾ ਹੈਗਾ ਰਾਰਾ ਧੁਨੀ ਨੂੰ ਡੱਡਾ ਉਚਾਰਿਆ ਜਾਂਦਾ ਹੈ। ਤਾਂ ਇਹ ਬਾਬਾ ਫਰੀਦ ਜੀ ਦੀ ਜਿਹੜੀ ਰਚਨਾ ਹੈਗੀ ਆ, ਉਹਦੇ ਵਿੱਚ ਮੇਰਾ ਦੀ ਜਗ੍ਹਾ ਤੇ ਮੈਂਡਾ ਸ਼ਬਦ ਆ ਜਿਹੜਾ ਉਹ ਵਰਤਿਆ ਗਿਆ। ਤਾਂ ਮੁਲਤਾਨੀ ਜਿਹੜੀ ਹੈ ਉਪਭਾਸ਼ਾ ਦੀ ਇਹ ਵਿਸ਼ੇਸ਼ਤਾ ਰਹਿੰਦੀ ਹੈ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ ਅਗਲਾ ਕੁਐਸਚਨ ਤੁਹਾਡੇ ਕੋਲੇ ਬਾਈ ਨੰਬਰ ਕੁਐਸਚਨ ਇਹ ਹੈ ਜੀ, ਕਿਸ ਉਪਭਾਸ਼ਾ ਵਿੱਚ ਸੀ ਸਨ ਦੀ ਜਗ੍ਹਾ ਤੇ ਤੀ ਤੀਆਂ ਤੀ ਤੀਆਂ ਸ਼ਬਦ ਵਰਤੇ ਜਾਂਦੇ ਹੈ? ਜਿੱਥੇ ਹੁਣ ਕਹੀਏ ਮੈਂ ਬਾਜ਼ਾਰ ਗਈ ਸੀ, ਤਾਂ ਸੀ ਨਹੀਂ ਵਰਤਦੇ, ਤੀ ਵਰਤਿਆ ਜਾਂਦਾ ਕਿ ਮੈਂ ਬਾਜ਼ਾਰ ਗਈ ਤੀ। ਤਾਂ ਹੁਣ ਤੁਸੀਂ ਦੱਸਣਾ ਹੈ ਕਿ ਸੀ ਦੀ ਜਗ੍ਹਾ ਤੇ ਤੀ ਤੇ ਸਨ ਦੀ ਜਗ੍ਹਾ ਤੇ ਤੀਆਂ, ਇਹ ਜਿਹੜੀ ਸ਼ਬਦਾਵਲੀ ਹੈ ਇਹ ਕਿਸ ਉਪਭਾਸ਼ਾ ਦੀ ਹੈ? ਤਾਂ ਇਹ ਸ਼ਬਦਾਵਲੀ ਹੈ ਜੀ ਤੁਹਾਡੇ ਕੋਲੇ ਦੱਸਣੀ ਹੈ ਤੁਸੀਂ ਮੁਲਤਾਨੀ, ਡੋਗਰੀ, ਚਾਰ ਆਪਸ਼ਨਸ ਦੇ ਵਿੱਚੋਂ, ਦੁਆਬੀ ਜਾਂ ਫਿਰ ਪੁਆਧੀ। ਤਾਂ ਇਹ ਰਹਿੰਦੀ ਹੈ ਜੀ ਤੁਹਾਡੇ ਕੋਲੇ ਤੀ ਤੀਆਂ ਵਾਲੀ। ਇਹਦਾ ਇਸ ਕੁਐਸਚਨ ਦਾ ਕਰੈਕਟ ਆਨਸਰ ਆਏਗਾ ਤੁਹਾਡੇ ਕੋਲੇ ਡੀ, ਯਾਨੀ ਕਿ ਇਹ ਪੁਆਧੀ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ ਤੀ ਤੀਆਂ ਵਾਲੀ। ਨੈਕਸਟ ਆਪਾਂ ਅੱਗੇ ਕਰਦੇ ਹਾਂ ਜੀ ਤੇਈ ਨੰਬਰ ਕੁਐਸਚਨ। ਇਹ ਹੈ ਜੀ ਤੁਹਾਡੇ ਕੋਲੇ, ਕਿਸ ਉਪਭਾਸ਼ਾ ਵਿੱਚ ਓ ਏ ਦੀ ਜਗ੍ਹਾ ਦੇ ਉੱਪਰ ਹਾਹਾ ਧੁਨੀ ਹੈ ਜਿਹੜੀ ਉਚਾਰੀ ਜਾਂਦੀ ਹੈ? ਜਿੱਥੇ ਓ ਲਾਉਣਾ, ਏ ਲਾਉਣਾ, ਉੱਥੇ ਤੁਹਾਡੇ ਕੋਲੇ ਕੀ ਹੈ, ਹਾਹਾ ਧੁਨੀ ਉਚਾਰ ਦਿੰਦੇ ਹੈ। ਠੀਕ ਹੈ ਜੀ, ਇਹ ਤੁਸੀਂ ਦੱਸਣਾ ਕਿ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਹੈਗੀ, ਪੋਠੋਹਾਰੀ ਦੀ, ਡੋਗਰੀ ਦੀ, ਦੁਆਬੀ ਦੀ ਜਾਂ ਫਿਰ ਤੁਹਾਡੇ ਕੋਲੇ ਹੈ ਮਲਵਈ ਦੀ। ਤਾਂ ਦੱਸਣਾ ਜੀ ਇਹ ਕਿਸ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ। ਕਰੈਕਟ ਆਨਸਰ, ਤਾਂ ਇਹਦਾ ਕਰੈਕਟ ਆਨਸਰ ਹੈ ਜੀ ਤੁਹਾਡੇ ਕੋਲੇ ਏ, ਕਿ ਜਿਹੜੀ ਪੋਠੋਹਾਰੀ ਉਪਭਾਸ਼ਾ ਹੈਗੀ ਹੈ ਤਾਂ ਉਹਦੇ ਵਿੱਚ ਜਿਹੜਾ ਆਪਣੇ ਕੋਲੇ ਓ ਏ ਸ਼ਬਦ ਵਰਤਨੇ ਸੀਗੇ, ਉਹਨਾਂ ਦੀ ਜਗ੍ਹਾ ਤੇ ਹਾਹਾ ਧੁਨੀ ਹੈ ਜਿਹੜੀ ਉਚਾਰੀ ਜਾਂਦੀ ਹੈ। ਕਿਵੇਂ? ਤਾਂ ਦੇਖੋ ਇਹਦੀ ਐਗਜ਼ਾਮਪਲ, ਜਿਵੇਂ ਤੁਹਾਡੇ ਕੋਲੇ ਉਸਦਾ ਬੋਲਣਾ ਸੀਗਾ ਤਾਂ ਤੁਹਾਡੇ ਕੋਲੇ ਪੋਠੋਹਾਰੀ ਦੇ ਵਿੱਚ ਕੀ ਬੋਲਿਆ ਜਾਂਦਾ? ਤਾਂ ਪੋਠੋਹਾਰੀ ਉਪਭਾਸ਼ਾ ਦੇ ਵਿੱਚ ਬੋਲਿਆ ਜਾਂਦਾ ਹੁਸਦਾ, ਤਾਂ ਓ ਦੀ ਜਗ੍ਹਾ ਤੇ ਜਿਹੜਾ ਹੈ ਹਾਹਾ ਧੁਨੀ ਉਚਾਰੀ ਗਈ। ਇਸੇ ਤਰੀਕੇ ਦੇ ਨਾਲ ਜੇ ਤੁਹਾਡੇ ਕੋਲੇ ਏ ਆਉਂਦਾ, ਈ ਆਉਂਦਾ, ਉਹਦੀ ਜਗ੍ਹਾ ਦੇ ਉੱਪਰ ਵੀ ਇਹ ਕੀ ਹੈਗੇ ਹੈ, ਜਿਹੜੀ ਹਾਹਾ ਧੁਨੀ ਦਾ ਉਚਾਰਨ ਕਰਦੇ ਹੈਗੇ ਹੈ ਏ ਦੀ ਜਗ੍ਹਾ ਤੇ ਵੀ। ਇਹ ਸੀਗਾ ਜੀ ਆਪਣਾ ਤੇਈ ਨੰਬਰ ਕੁਐਸਚਨ। ਹੁਣ ਆਪਾਂ ਡਿਸਕਸ ਕਰਦੇ ਹਾਂ ਚੌਵੀ ਨੰਬਰ ਕੁਐਸਚਨ ਆਪਣਾ, ਕਿਸ ਉਪਭਾਸ਼ਾ ਨੂੰ ਸੁਤੰਤਰ ਉਪਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ? ਤਾਂ ਹੁਣ ਆਪਾਂ ਦੱਸਣਾ ਸਾਰੀਆਂ ਉਪਭਾਸ਼ਾਵਾਂ ਦੇ ਵਿੱਚੋਂ ਕੋਈ ਇਹੋ ਜਿਹੀ ਉਪਭਾਸ਼ਾ ਹੈ ਜਿਹਨੂੰ ਸੁਤੰਤਰ ਉਪਭਾਸ਼ਾ ਦਾ ਜਿਹੜਾ ਦਰਜਾ ਹੈ ਦਿੱਤਾ ਗਿਆ। ਤਾਂ ਕਿਹੜੀ ਉਪਭਾਸ਼ਾ ਰਹੇਗੀ? ਏ ਆਪਸ਼ਨ ਹੈ ਤੁਹਾਡੇ ਕੋਲੇ ਮੁਲਤਾਨੀ, ਬੀ ਹੈ ਜੀ ਡੋਗਰੀ, ਸੀ ਤੁਹਾਡੇ ਕੋਲੇ ਪੁਆਧੀ, ਡੀ ਤੁਹਾਡੇ ਕੋਲ ਆ ਜਾਂਦੀ ਹੈ ਮਲਵਈ। ਤਾਂ ਦੱਸਣਾ ਜੀ ਕਿਸ ਉਪਭਾਸ਼ਾ ਨੂੰ ਸੁਤੰਤਰ ਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ। ਤਾਂ ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਬੀ, ਯਾਨੀ ਕਿ ਜਿਹੜੀ ਡੋਗਰੀ ਉਪਭਾਸ਼ਾ ਹੈਗੀ ਹੈ ਇਹਨੂੰ ਦਿੱਤਾ ਗਿਆ ਸੁਤੰਤਰ ਉਪਭਾਸ਼ਾ ਦਾ ਜਿਹੜਾ ਹੈ ਦਰਜਾ, ਕਿਉਂਕਿ ਸੰਵਿਧਾਨ ਦੀ ਅੱਠਵੀਂ ਸੋਧ ਹੋਈ ਸੀ ਤਾਂ ਉਹਦੇ ਵਿੱਚ ਜਿਹੜੀ ਡੋਗਰੀ ਭਾਸ਼ਾ ਸੀ ਉਹਨੂੰ ਅਲੱਗ ਭਾਸ਼ਾ ਦਾ ਦਰਜਾ ਦੇਤਾ ਤੇ ਪਲੱਸ ਉਹਨੂੰ ਸੁਤੰਤਰੀ ਭਾਸ਼ਾ ਦਾ ਦਰਜਾ ਦਿੱਤਾ ਗਿਆ। ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਪੱਚੀ ਨੰਬਰ ਕੁਐਸਚਨ।
ਇਹ ਹੈ ਜੀ ਤੁਹਾਡੇ ਕੋਲੇ ਕਿ ਘੇ ਸ਼ਬਦ ਜਿਹੜਾ ਹੈ ਉਹ ਕਿਸ ਉਪਭਾਸ਼ਾ ਦੀ ਸ਼ਬਦਾਵਲੀ ਹੈ, ਕਿ ਘੇ ਸ਼ਬਦ ਕਿਸ ਉਪਭਾਸ਼ਾ ਦੇ ਵਿੱਚ ਵਰਤਿਆ ਜਾਂਦਾ ਹੈ। ਜੇ ਮੈਂ ਇਹਦਾ ਤੁਹਾਨੂੰ ਟਕਸਾਲੀ ਰੂਪ ਦੱਸਾਂ ਤਾਂ ਘੇ ਦਾ ਅਰਥ ਹੈਗਾ ਗਾ ਘਿਓ, ਘਿਓ ਨੂੰ ਘੇ ਕਿਹੜੀ ਉਪਭਾਸ਼ਾ ਵਾਲੇ ਕਹਿੰਦੇ ਹੈ, ਜਾਂ ਫਿਰ ਪਿਓ ਨੂੰ ਨੂੰ ਪੇ ਕਿਹੜੀ ਉਪਭਾਸ਼ਾ ਵਾਲੇ ਸ਼ਬਦ ਕਹਿ ਵਰਤਦੇ ਹੈਗੇ ਹੈ, ਇਹ ਤੁਸੀਂ ਦੱਸਣਾ ਹੈਗਾ। ਤੇ ਇਹਦੀਆਂ ਆਪਸ਼ਨਸ ਆ ਗਈਆਂ, ਏ ਤੁਹਾਡੇ ਕੋਲੇ ਮੁਲਤਾਨੀ, ਬੀ ਡੋਗਰੀ, ਸੀ ਦੁਆਬੀ, ਡੀ ਮਲਵਈ। ਤਾਂ ਦੱਸੋ ਜੀ ਕਿਸ ਉਪਭਾਸ਼ਾ ਦੇ ਵਿੱਚ ਜਿਹੜਾ ਹੈ ਘਿਓ ਸ਼ਬਦ ਨੂੰ ਘੇ ਸ਼ਬਦ ਦਾ ਜਿਹੜਾ ਉਚਾਰਨ ਹੈ ਕੀਤਾ ਜਾਂਦਾ ਹੈ। ਤਾਂ ਤੁਹਾਡਾ ਕਰੈਕਟ ਆਨਸਰ ਹੋਏਗਾ ਜੀ ਇਹਦੇ ਵਿੱਚ ਸੀ, ਯਾਨੀ ਕਿ ਜਿਹੜੀ ਦੁਆਬੀ ਉਪਭਾਸ਼ਾ ਹੈਗੀ ਹੈ ਉਹਦੇ ਵਿੱਚ ਜਿਹੜਾ ਘੇ ਹੈ ਨਾ, ਪਿਓ ਨੂੰ ਪੇ, ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਹੈਗੀ ਹੈ ਇਹ ਬੋਲੀ ਜਾਂਦੀ ਹੈਗੀ ਹੈ ਦੁਆਬੀ ਉਪਭਾਸ਼ਾ ਦੇ ਵਿੱਚ। ਤਾਂ ਇਹ ਸੀਗੇ ਜੀ ਆਪਣੇ ਇੰਪੋਰਟੈਂਟ ਕੁਐਸਚਨ ਜਿਹੜੇ ਕਿ ਐਮ ਸੀ ਕਿਊ ਦੀ ਫਾਰਮ ਦੇ ਵਿੱਚ ਜਿਹੜੇ ਹੈਗੇ ਆ ਉਪਭਾਸ਼ਾਵਾਂ ਦੇ ਨਾਲ ਰਿਲੇਟਡ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਆਪਦੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਦੇ ਲਈ ਸਾਡੇ ਚੈਨਲ Sarv Study Classes ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਅਗਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਮਾਸਟਰ ਕੇਡਰ ਔਰ ਈ ਟੀ ਟੀ ਦਾ, ਤਾਂ ਉਹਦੇ ਰਿਗਾਰਡਿੰਗਲੀ ਸਾਡਾ ਕੰਟੈਕਟ ਨੰਬਰ ਹੈ ਜੀ ਅਠਾਸੀ ਚਾਰ ਸੌ ਤਿਹੱਤਰ ਅੱਸੀ ਅੱਠ ਸੌ ਛਿਆਨਵੇਂ। ਤਾਂ ਇਸ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਕਰਦੇ ਰਹੋ ਜੀ ਪੰਜਾਬੀ ਵਿਸ਼ੇ ਦੀ ਤਿਆਰੀ।